ਬਟਾਲਾ ਦੇ ਖਜੂਰੀ ਗੇਟ ਇਲਾਕੇ 'ਚ ਇੱਕ ਵੱਖਰਾ ਹੀ ਮਾਮਲਾ ਸਾਹਮਣੇ ਆਇਆ ਹੈ ਜਿੱਥੇ ਕਿ ਕਬੂਟਾ ਦੀ ਦੁਕਾਨ 'ਚ ਤਿੰਨ ਅਣਪਛਾਤੇ ਨੌਜਵਾਨ ਨਵੇਂ ਬੂਟ ਲੈਣ ਦੇ ਬਹਾਨੇ ਆਏ ਅਤੇ ਜਿੱਥੇ ਪੈਰਾਂ 'ਚ ਨਵੇਂ ਬੂਟ ਪਾ ਕੇ ਉੱਥੋਂ ਫਰਾਰ ਹੋ ਗਏ ਉੱਥੇ ਹੀ ਜਾਂਦੇ ਸਮੇਂ ਦੁਕਾਨਦਾਰ ਦੇ ਹੱਥ 'ਚੋਂ ਕਰੀ 15000 ਰੁਪਏ ਦੀ ਨਕਦੀ ਵੀ ਖੋ ਲਈ। ਦੁਕਾਨ ਮਾਲਕ ਵਿਕੀ ਸ਼ਰਮਾ ਨੇ ਦੱਸਿਆ ਕਿ ਸ਼ਾਮ ਨੂੰ ਕਰੀਬ 4 ਵਜੇ ਉਸ ਦੀ ਦੁਕਾਨ ਤੇ ਤਿੰਨ ਨੌਜਵਾਨ ਜਿਨ੍ਹਾਂ ਦੇ ਹੱਥ ਜਦਾਤਰ ਸੀ ਉਹ ਦੁਕਾਨ ਤੇ ਆਏ ਤੇ ਉਹਨਾਂ ਨੂੰ ਨਵੇਂ ਬੂਟ ਲੈਣ ਦੀ ਮੰਗ ਕੀਤੀ ਅਤੇ ਆਪ ਹੀ ਡਿਸਪਲੇ 'ਚ ਲੱਗੇ ਬੂਟ ਦੇਖ ਲੱਗ ਪਏ ਅਤੇ ਦੇਖਦੇ-ਦੇਖਦੇ ਦੋ ਨੌਜਵਾਨ ਪਹਿਲਾਂ ਬਾਹਰ ਖੜੇ ਹੋ ਗਏ ਅਤੇ ਇੱਕ ਨੌਜਵਾਨ ਨੇ ਇੱਕ ਬੂਟਾਂ ਦਾ ਜੋੜਾ ਆਪਣੇ ਪੈਰਾਂ 'ਚ ਚੈੱਕ ਕਰਦੇ ਹੋਏ ਪਾ ਲਿਆ ਅਤੇ ਗੱਲਾਂ ਕਰਦਾ-ਕਰਦਾ ਹੀ ਉਸ ਕੋਲੋਂ ਕਰੀਬ 15000 ਰੁਪਏ ਦੀ ਨਕਦੀ ਅਤੇ ਨਵਾਂ ਜੋੜਾ ਬੂਟਾਂ ਦਾ ਲੈ ਕੇ ਫਰਾਰ ਹੋ ਗਿਆ ਇਹ ਨੌਜਵਾਨ ਸਪਲੈਂਟਰ ਮੋਟਰਸਾਈਕਲ ਤੇ ਆਏ ਸਨ ਅਤੇ ਉਹਨਾਂ ਵੱਲੋਂ ਇਹ ਲੁੱਟ ਦੀ ਵਾਰਦਾਤ ਦਿਨ ਦਿਹਾੜੇ ਹੀ ਕੀਤੀ ਗਈ ਹੈ। ਜੀ ਸ਼ਰਮਨ ਆਪਲੀ ਮੇਰਾ ਸਵਾਜਾ 4:30 ਵਜੇ ਨਾ ਮੇਰੇ ਕੋਲ ਤਿੰਨੇ ਜਣੇ ਆਏ ਆ ਹਥਿਆਰ ਨਾਲ ਚਫੜੇ ਹੀ ਦੱਤਰ ਹੀ ਗੰਡਾਸਾ ਹੀ ਬਾਕੀ ਔਂ ਜੇ ਕਰੀ ਜਾਂਦੇ ਵਕੀ ਨੂੰ ਅੰਦਰ ਆ ਕੇ ਰਿਤਮ ਨੇ ਕਹਿੰਦੇ ਉਹ ਵਿਖਾ ਜੇ ਮੈਂ ਕਿਹਾ ਭਰੀ ਹਾ ਡਾਉਨਲਾਈਨ ਦਾ ਕੰਮ ਆ ਇਹ ਡਿਟੇਲ ਨਹੀਂ ਕਰਦੇ ਤੇ ਤੁਹਾਡੇ 사이 ਦਾ ਮੇਰੇ ਕੋਲ ਸਮਾਨ ਨਹੀਂ ਹੈਗਾ ਤੇ ਕਹਿੰਦੇ ਇਹ ਵੇਬ ਕੰਮ ਆ ਭਰੀ ਮੈਨੂੰ ਪਤਾ ਸ਼ਕਲੋਂ ਥੋੜੇ ਮੈਨੂੰ ਲੱਗ ਰਹੀ ਥੋੜੇ ਉਸਾਰਾ ਮੈਂ ਕਹਿੰਦੇ ਮੇਰੇ ਕੋਲ ਸਮਾਨ ਤੁਹਾਡਾ ਨਹੀਂ ਹੈ ਉਹ ਅਪਰੀਸ਼ੀਏਟ ਕਰਨੀ ਗੰਡਾ ਐ ਪਿੱਛੇ ਇਧਰ-ਉਧਰ ਆ ਫੜੋ-ਫੜ ਇੰਨੇ ਦਿਨ ਦੋ ਜਣੇ ਫੇਰ ਆਏ ਨੇ ਬਾਹਰੋਂ ਅੰਦਰ ਹੋ ਗਏ ਕਹਿੰਦੇ ਵੀ ਆ ਸਾਮਾਨ ਦੇ ਮੈਂ ਭਰੀ ਮੇਰ ਕੋ ਨਹੀਂ ਆ ਰਹੀ ਹੋਰ ਕੋਲ ਟਰਾਈ ਕਰ ਲਉ ਉਹ ਦੋ ਜਣੇ ਬਾਹਰ ਨਿਕਲ ਗਏ ਨੇ ਇੱਕ ਜਣੇ ਨੇ ਸੋ ਬੂਟ ਫੜ ਕੇ ਟਰਾਈ ਕੀ ਤੇ ਖੁਦ ਪੈਰੀ ਪਾਉਣ ਡਿਆ ਪਿਆ ਪੈਰੀ ਵਾ ਕਹਿੰਦਾ ਵੀ ਮੈਂ ਸੈੱਟ ਚੈੱਕ ਕਰਾਂ ਮੈਨੂੰ ਭਰੀ ਸੇਮ ਇਹਦੇ ਨਾਲ ਔਨਲਾਈਨ ਮੰਗਾ ਦਿਓ ਮੈਂ ਭਰੀ ਮਿਲ ਜਾਣਗੇ ਇੰਨੇ ਦਿਨ ਮੈਨੂੰ ਫੋਨ ਆਇਆ ਤੇ ਮੈਂ ਕਮੇਟੀ ਦੇ ਚੱਲਾ ਕਿਰੇ ਤੇ ਮੈਂ ਕੈਸ਼ ਗਿੰਡਾ ਪਿਆ ਮੈਂ ਪੈਸੇ ਤੇ ਮੈਂ ਇੱਕ ਗੱਲ ਫੋਨ ਲਾਇਆ ਮੇਰਾ ਧਿਆਨ ਨਹੀਂ ਪਰ ਇਹ 14-15000 ਰੁਪਏ ਦਾ ਹੈ ਕੋਈ ਨਹੀਂ ਮੇਰੇ ਕੋਲ ਮੈਂ ਐਗਜ਼ੈਕਟ ਗਿਣਿਆ ਗਿਣ ਰਿਹਾ ਸੀ 14-15000 ਰੁਪਏ ਦਾ ਹੈ ਕਿੰਨੇ ਦੇ ਬੂਰੀ ਪਰੀ ਕੋਲ ਹੈਗੇ 25-2600 ਰੁਪਏ ਦੇ ਕਿੰਨੇ ਜਣੇ ਬੂਰੀ ਆਗੇ ਤਿੰਨੇ ਜਣੇ ਹੀ ਇੱਕ ਵੀਰ ਨੇ ਲਾਈ ਉੱਤੇ ਪਰਨਾ ਬੰਨਿਆ ਹੈ ਪੂਰਾ ਜਿਹੜਾ ਆਪਣਾ ਗਿੱਟਾ ਦਾ ਕਹਿਲੀ ਚੋੜਾ ਟਾਈ ਪਾਇਆ ਨੀਲਾ ਇੱਕ ਨੇ ਨੀਲਾ ਪਰਨਾ ਹੋਰ ਬੰਨਿਆ ਦੂਜੇ ਬੰਨੇ ਤੀਜਾ ਬੰਨਾ ਜਿਹੜਾ ਮੋਨਾ ਹੀ ਪੱਕੇ ਜਿਹੇ ਰੰਗ ਦਾ ਹੈ ਵਾਲ ਦੇ ਬਿਲਕੁਲ ਛੋਟੇ ਛੋਟੇ ਗੰਜਾ ਟਾਈਪ ਲਾ ਲਓ ਮਤਲਬ ਜੀ ਮੇਰੇ ਕੋਲ ਨਹੀਂ ਬੰਨੇ ਲਈ ਹਾਂ ਨਹੀਂ ਜਦੋਂ ਅੰਦਰ ਆਏ ਆ ਉਹਦੇ ਦਾ ਮੂੰਹ ਖੋਲੇ ਬਾਹਰ ਜਾ ਕੇ ਦੋ ਜਿਹੜਾ ਮੂੰਹ ਬੰਨ ਲੈ ਤੀਜੇ ਨੇ ਜਿਹੜਾ ਜਿਹੜਾ ਭੱਜਿਆ ਪਾਇਕ ਹੋ ਗੋ ਉਹਨੇ ਮੂੰਹ ਨਹੀਂ ਬੰਨਿਆ ਆ ਤੁਸੀਂ ਸੋਚਦੇ ਹੋ ਸ਼ਹਿਰ ਦੇ ਬਿਲਕੁਲ ਵਿੱਚ ਘਰ ਦੁਕਾਨ ਆ ਦੇਨ ਦਿਹਾੜੇ ਹਰ ਕੋ ਲੋਡਾ ਖਾਉਂ ਡਿਆ ਹੀ ਮੰਨ ਲਓ ਰਾਤ ਦੇ 9 ਵਜੇ ਤੱਕ ਬਹਿਣਾ ਹੁੰਦਾ ਅਸੀਂ ਕਿੱਥੇ ਸੇਫ ਹੈਗੇ ਇੱਥੇ ਅਨ ਖੁਦ ਨੂੰ ਨਹੀਂ ਲੱਗਦਾ ਸੇਫ ਜਿਵੇਂ ਤੇ ਹਥਿਆਰੀ ਨਗਰ ਮਾਲਾ ਮੇਰੇ ਸਾਟ ਲਾ ਜਾਂਦੇ ਤੇ ਫਿਰ ਮੈਂ ਕੀ ਕਰਾਂ ਸਪਲੈਂਡਰ ਮੋਟਰਸਾਈਕਲ ਦੇ ਹੀ ਉਹਨਾਂ ਕੋ ਸਿਲਵਰ ਕਲਰ ਦਾ ਸਪਲੈਂਡਰ ਮੋਟਰਸਾਈਕਲ ਇਹ ਹੋਰ ਵੀ ਹਥਿਆਰ ਦੇ ਨਾਲ ਤੇ ਹਥਿਆਰੇ ਦਾਤਰਿੰਗ ਦਸਰ ਮੈਂ ਵੇਖਿਆ ਮਾਰੇ ਬਾਕੀ ਇਦਾਂ ਦਾ ਵਕੀਲ ਨੂੰ ਹੱਥ ਲਾਈ ਜਾਂਦੇ ਮੇ ਵੀ ਹੈਗਾ ਕਿ ਨਹੀਂ ਹੈਗਾ ਮੈਨੂੰ ਲੱਗਦਾ ਹੈਗਾ ਹੀ ਉਹਨਾਂ ਕੋਲ